ਮੈਂ mahantbabapargatdassji ਬੁਰਜੀ ਟਿੱਲਾ, ਪਿੰਡ ਖੇੜੀ ਨਗਾਈਆਂ, ਜੋ ਕਿ ਸਰਕਾਰ ਨੂੰ ਬਹੁਤ ਚਿਰਾਂ ਤੋਂ ਬੇਨਤੀ ਕੀਤੀ ਹੋਈ ਹੈ ਕਿ ਜੋ ਬੁਰਜ ਟਿੱਲਾ ਹੈ, ਬੁਰਜ ਟਿੱਲੇ ਨੂੰ ਜਾਂਦਾ ਜੋ ਕੱਚਾ ਰਸਤਾ ਹੈ ਕਕਰਾਲੇ ਤੋਂ ਕਕਰਾਲੇ ਤੋਂ ਬੁਰਜ ਟਿੱਲੇ ਨੂੰ ਸਫੀਪੁਰ ਨੂੰ ਜਿਹੜਾ ਰਾਹ ਜਾਂਦਾ ਹੈ, ਉਹ ਬਹੁਤ ਖਰਾਬ ਹੈ, ਬੜੇ ਬੜੇ ਟੋਏ ਪਏ ਹੋਏ ਨੇ ਅਤੇ ਸਰਕਾਰ ਇਸ ਗੱਲ ਦੀ ਗੌਰ ਨਹੀਂ ਕਰ ਰਹੀ।
ਬੀਬੀ ਤੇ ਮੀਂਹ ਲੱਗ ਰਿਹਾ ਜੀ।
ਅਤੇ ਆਹ ਦੇਖੋ, ਨਾਲ ਸਾਡੇ ਸਾਰੀਆਂ ਮਾਈਆਂ, ਭਾਈ ਅਤੇ ਬੱਚੇ ਤੇ ਤੰਗ ਪਰੇਸ਼ਾਨ ਨੇ। ਸਰਕਾਰ ਨੂੰ ਬਹੁਤ ਸਾਲਾਂ ਤੋਂ ਮੈਂ ਬੇਨਤੀ ਪੱਤਰ ਦਿੱਤਾ ਹੋਇਆ ਕਿ ਕਕਰਾਲੇ ਤੋਂ ਬੁਰਜ ਟਿੱਲੇ ਨੂੰ ਸੜਕ ਬਣਾਈ ਜਾਵੇ।
ਲੈ ਇਧਰੋਂ ਬੱਸ ਬੱਸ ਆਉਂਦੀ ਹੈ। ਬੀਬੀ, ਉਰਲੇ ਪਾਸੇ ਆ ਜਾ, ਇਧਰੋਂ ਮੀਂਹ ਲੱਗ।
ਅਤੇ ਆਹ ਦੇਖੋ ਹਾਲ, ਸਾਡੀ ਗੱਡੀ ਵੀ ਅਤੇ ਹੋਰ ਗੱਡੀਆਂ ਵੀ ਇੱਥੇ ਫਸ ਜਾਂਦੀਆਂ ਹਨ। ਕੱਚਾ ਰਾਹ ਹੈ, ਕੱਚੇ ਰਾਹ ਨੂੰ ਪੱਕਾ ਕੀਤਾ ਜਾਵੇ। ਬੇਨਤੀ ਪ੍ਰਵਾਨ ਕਰੇ ਸਰਕਾਰ।